ਅਸੀਂ ਸ਼ਾਂਤੀ ਚਾਹੁੰਦੇ ਆ, ਲੜਨਾ ਵੀ ਜਾਣਦੇ ਆ, ਗੰਨੇ ਵਾਂਗੂ ਵੈਰੀ ਨੂੰ ਕੜਨਾ ਵੀ ਜਾਣਦੇ ਆ, ਪਰ ਗਿੱਦੜ ਜਾਤਾਂ ਸ਼ੇਰਾਂ ਨਾਲ ਖਹਿੰਦੀਆਂ ਨੇ, ਉਹ ਬੱਬਰ ਸ਼ੇਰਾਂ ਨਾਲ ਕਤੀੜਾਂ ਪੰਗੇ ਲੈਂਦੀਆਂ ਨੇ। ਹਾਏ ਬੱਬਰ ਸ਼ੇਰਾਂ ਨਾਲ ਕਤੀੜਾਂ ਪੰਗੇ ਲੈਂਦੀਆਂ ਨੇ।
ਤੇ ਜਿਵੇਂ ਪੂਰਾ ਪੰਜਾਬ ਅਰਦਾਸ ਕਰ ਰਿਹਾ ਹੈ ਕਿ ਇੱਧਰ ਹਰਮੰਦਰ ਉੱਧਰ ਨਨਕਾਣਾ, ਪੂਰਾ ਪੰਜਾਬ ਕਰੇ ਅਰਦਾਸਾਂ, ਵਰਤੇ ਨਾ ਕੋਈ ਭਾਣਾ। ਤਾਂ ਇਹੋ ਜਿਹੇ ਭਾਣੇ ਨਾ ਹੀ ਜਿਹੜੇ ਵਰਤਣ, ਪੰਜਾਬ ਦੀ ਸਾਂਝ ਬਣੀ ਰਹੇ, ਲੋਕ ਇੱਕ ਦੂਜੇ ਨਾਲ ਜੁੜੇ ਰਹਿਣ। ਪਰ ਜੇ ਸ਼ਰਾਰਤਾਂ ਹੋਣਗੀਆਂ, ਇਨਸਾਨੀਅਤ ਦਾ ਨੁਕਸਾਨ ਹੋਏਗਾ ਤਾਂ ਜਵਾਬ ਦੇਣਾ ਵੀ ਭਾਰਤ ਜਾਣਦਾ ਹੈ।
ਵਾਗੇ ਦੀ ਏ ਸਰਹੱਦੇ ਨੀ ਨਾ ਕਦੇ ਲੜਾਈ ਲੱਗੇ, ਹੋਣੀ ਬੜੀ ਖਰਾਬੀ ਆ। ਨੀ ਬੰਬ ਉਧਰ ਡਿੱਗਣ ਜਾਂ ਇੱਧਰ, ਮਰਨੇ ਪੁੱਤ ਪੰਜਾਬੀ ਆ। ਉਧਰ ਵੀ ਪੰਜਾਬ ਦਾ ਨੁਕਸਾਨ ਹੋ ਰਿਹਾ, ਇੱਧਰ ਵੀ ਪੰਜਾਬ ਦਾ ਨੁਕਸਾਨ ਹੋ ਰਿਹਾ। ਅਸੀਂ ਇੱਥੇ ਤੱਕ ਕਹਿ ਚੁੱਕੇ ਹਾਂ ਕਿ ਸੁਖੀ ਵਸੇ ਕਸ਼ਮੀਰ, ਮੁੱਕੇ ਰੇੜਕਾ ਪਿਸ਼ੌਰ ਦਾ, ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ।
ਹੂੰ
ਜਦੋਂ ਕਿ ਅਸੀਂ ਗਾ ਗੂ ਕੇ ਜਾਂ ਨੇੜੇ ਹੁੰਦੇ ਆ, ਉਧਰੋਂ ਨੇੜੇ ਹੁੰਦੇ, ਉਧਰੋਂ ਫੇਰ ਕੋਈ ਪਟਾਕਾ ਪੈ ਜਾਂਦਾ, ਫੇਰ ਕੋਈ ਵਾਰਦਾਤ ਹੋ ਜਾਂਦੀ ਹੈ, ਸਾਡਾ ਸਾਰੇ ਕੀਤੇ ਕਰਾਏ ਤੇ ਪਾਣੀ ਫਿਰ ਜਾਂਦਾ। ਅਸੀਂ ਜ਼ੀਰੋ ਨਹੀਂ, ਅਸੀਂ ਮਾਈਨਸ ਜ਼ੀਰੋ ਹੋ ਜਾਂਦੇ ਸਾਰੇ ਕਲਾਕਾਰ।
ਹੂੰ
ਪਰ ਮੈਂ ਹੱਥ ਜੋੜ ਕੇ ਕਹਿੰਦਾ, ਬੇਨਤੀ ਕਰਦਾ ਜਿਹੜੇ ਉੱਧਰਲੇ ਕਮੇਡੀਅਨ ਕਲਾਕਾਰ ਹੈ, ਠੀਕ ਹੈ ਅਸੀਂ ਤੁਹਾਡੇ ਡਰਾਮੇ ਬਹੁਤ ਦੇਖਦੇ ਹਾਂ, ਫਿਲਮਾਂ ਬਹੁਤ ਦੇਖਦੇ ਹਾਂ, ਕਮੇਡੀ ਦੇਖਦੇ ਹਾਂ, ਪਰ ਸਾਡੀ ਇੰਡੀਆ ਬਾਰੇ ਬੁਰਾ ਨਾ ਬੋਲਿਓ। ਵੀ ਲੜਾਈ ਨਾ ਲੱਗੇ, ਮੋਮਬੱਤੀਆਂ ਨਾਲ ਚਾਨਣ ਹੋਵੇ, ਸਾਨੂੰ ਪਾਸਪੋਰਟ ਦੀ ਲੋੜ ਨਾ ਪਵੇ, ਸਾਨੂੰ ਇਮੀਗ੍ਰੇਸ਼ਨ ਦੀ ਲੋੜ ਨਾ ਪਵੇ, ਸਾਡਾ ਆਉਣ ਜਾਣ ਬਣਦਾ ਰਹੇ।
ਹੂੰ।
ਪਰ ਜੋ ਸ਼ਰਾਰਤਾਂ ਕਰਦੇ ਆ, ਪਰ ਉਹਨੂੰ ਸਾਨੂੰ ਸਾਡੀ Indian army, air force, navy ਵਾਲੇ ਐਨ ਠੁਕਵਾਂ ਜਵਾਬ ਦੇ ਰਹੇ ਨੇ, ਤੇ ਉਹਦੇ ਨਾਲ ਸਾਡਾ ਵੀ ਹਿੱਕ ਚੌੜੀ ਹੋ ਰਹੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਪੰਜਾਬ ਦੇ ਵਿੱਚ ਜੋ ਤਣਾਅ ਵਾਲਾ ਮਾਹੌਲ ਹੈ, ਪੰਜਾਬੀ ਖਾਸ ਕਰ ਸਾਡੀਆਂ ਫੋਰਸਾਂ ਪਾਕਿਸਤਾਨ ਨੂੰ ਡਟਵਾਂ ਜਵਾਬ ਵੀ ਦੇ ਰਹੀਆਂ ਨੇ ਤੇ ਜੋ ਅੱਤਵਾਦੀ ਹਮਲਾ ਪਹਿਲਗਾਮ ਦੇ ਵਿੱਚ ਹੋਇਆ, ਇਹ ਸਟ੍ਰਾਈਕ ਰਾਹੀਂ ਮੂੰਹ ਤੋੜਵਾਂ ਜਵਾਬ ਦਿੱਤਾ। ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਖਬਰਾਂ ਚੱਲ ਰਹੀਆਂ, ਫਿਕਰ ਵੀ ਹੈ ਤੇ ਜਿਗਰੇ ਦੇ ਨਾਲ ਡਟੇ ਵੀ ਹੋਏ ਨੇ ਬਾਰਡਰਾਂ ਦੇ ਉੱਤੇ। ਸਾਡੇ ਨਾਲ ਨੇ ਪੰਜਾਬ ਦੇ ਮੇਲਿਆਂ ਦੇ ਬਾਦਸ਼ਾਹ ਦਲਵਿੰਦਰ ਦਿਆਲਪੁਰੀ ਹੋਰੀ। ਇਹਨਾਂ ਨੇ ਪੰਜਾਬ ਦੀ ਗਾਇਕੀ ਨੂੰ, ਖਾਸ ਕਰ ਜਜ਼ਬਿਆਂ ਨੂੰ ਆਪਣੇ ਗੀਤਾਂ 'ਚ ਪਰੋਇਆ। ਅੱਜ ਗੱਲਬਾਤ ਕਰਾਂਗੇ। ਵੈਸੇ ਤੁਹਾਨੂੰ ਮੈਂ ਚਾਚਾ ਜੀ ਵੀ ਕਹਿਣਾ ਪਿਆਰ ਨਾਲ, ਤੁਹਾਡੇ ਪਿੰਡ ਆਇਆ ਦਿਆਲਪੁਰ ਜੀ।
ਹਾਂਜੀ ਹਾਂਜੀ ਜੀ ਆਇਆਂ ਨੂੰ ਜੀ, ਜੀ ਆਇਆਂ।
ਸਤਿ ਸ਼੍ਰੀ ਅਕਾਲ, ਕਿਵੇਂ ਸਿਹਤ ਤੁਹਾਡੀ?
ਮੈਂ ਬਿਲਕੁਲ ਸਿਹਤ ਠੀਕ ਹੈ ਜੀ। ਸਭ ਤੋਂ ਪਹਿਲਾਂ ਮਿੱਟੀ ਚੈਨਲ ਦੇ ਸਾਰੇ ਹੀ ਜਿੰਨੇ ਵੀ ਤੁਸੀਂ ਕੈਮਰਾਮੈਨ ਤੇ ਕਰਨਵੀਰ ਸਾਰੇ ਆਏ ਹੋ ਤੇ ਨਿੱਘੀ ਜੀ ਆਇਆਂ।
ਦਰਸ਼ਕ ਜੀ। ਹੂੰ
ਤੇ ਉਸ ਤੋਂ ਬਾਅਦ ਸਲੂਟ ਹੈ ਜੀ ਭਾਰਤ ਦੀਆਂ ਸਾਰੇ ਹੀ, ਚਾਹੇ ਉਹ BSF ਹੈ, ਚਾਹੇ ਉਹ ਆਰਮੀ ਹੈ, ਚਾਹੇ ਕੋਈ ਏਅਰ ਫੋਰਸ ਹੈ, ਚਾਹੇ ਕੋਈ ਨੇਵੀ ਹੈ, ਉਹਨਾਂ ਨੂੰ ਦਲਵਿੰਦਰ ਦਿਆਲਪੁਰੀ ਵੱਲੋਂ ਸਲੂਟ ਹੈ ਤੇ ਸਲੂਟ ਹੈ ਉਹਨਾਂ ਦੇ ਪਰਿਵਾਰਾਂ ਨੂੰ ਜਿਹੜੇ ਹੌਸਲਾ ਦੇ ਰਹੇ ਨੇ ਤੇ ਸਲੂਟ ਹੈ ਜਿਹੜੇ ਕਿ ਹੱਲਾਸ਼ੇਰੀ ਦੇ ਰਹੇ ਨੇ ਮੀਡੀਆ ਪਰਸਨ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਚਾਹੇ ਪ੍ਰਿੰਟ ਮੀਡੀਆ, ਉਹਨੂੰ ਸਲੂਟ ਹੈ ਦਲਵਿੰਦਰ ਦਿਆਲਪੁਰੀ ਵੱਲੋਂ। ਕਿ
ਕੋਈ ਗੀਤ ਸਾਡੇ ਜਵਾਨਾਂ ਨੂੰ, ਗੀਤ ਤੋਂ ਸ਼ੁਰੂਆਤ ਕਰਦੇ, ਗੱਲਾਂ ਬਾਤਾਂ ਵੀ ਨਾਲ ਤੋਰਾਂਗੇ ਜੀ।
ਹਾਂਜੀ, ਗੀਤ ਹੈ ਕਿ ਬਹੁਤ ਮੇਰਾ ਵਧੀਆ ਗੀਤ ਚੱਲਿਆ ਤੇ ਉਹ ਤੁਹਾਡੀ ਨਜ਼ਰ ਕਰਨ ਜਾ ਰਿਹਾ ਜੀ ਕਿ ਅਸੀਂ ਸ਼ਾਂਤੀ ਚਾਹੁੰਦੇ ਆ, ਲੜਨਾ ਵੀ ਜਾਣਦੇ ਆ, ਗੰਨੇ ਵਾਂਗੂ ਵੈਰੀ ਨੂੰ ਕੜਨਾ ਵੀ ਜਾਣਦੇ ਆ, ਪਰ ਗਿੱਦੜ ਜਾਤਾਂ ਸ਼ੇਰਾਂ ਨਾਲ ਖੈਂਦੀਆਂ ਨੇ, ਉਹ ਬੱਬਰ ਸ਼ੇਰਾਂ ਨਾਲ ਕਤੀੜਾਂ ਪੰਗੇ ਲੈਂਦੀਆਂ ਨੇ, ਹਾਏ ਬੱਬਰ ਸ਼ੇਰਾਂ ਨਾਲ ਕਤੀੜਾਂ ਪੰਗੇ ਲੈਂਦੀਆਂ ਨੇ। ਅਸੀਂ ਸ਼ਾਂਤੀ ਵੀ ਆ ਤੇ ਅਸੀਂ ਲੜਨਾ ਵੀ ਜਾਣਦੇ ਆ, ਕਿਉਂਕਿ ਖੜੀਆਂ ਤਿਆਰ ਫੌਜਾਂ ਦੇ ਦਿਓ ਹੁਕਮ ਕਹਿਣ, ਚੁਣ ਚੁਣ ਦੁਸ਼ਮਣ ਮਾਰ ਦਿਆਂਗੇ, ਇੰਡੀਆ ਦੇ ਝੰਡੇ, ਇੰਡੀਆ ਦੇ ਝੰਡੇ ਚਾੜ ਦਿਆਂਗੇ, ਇੰਡੀਆ ਦੇ ਝੰਡੇ ਚਾੜ ਦਿਆਂਗੇ। ਇੰਡੀਆ ਦੇ ਝੰਡੇ ਚਾੜੇ ਆ ਜੀ। ਬੜੀ ਖੁਸ਼ੀ ਹੋਈ ਜਦੋਂ ਕੱਲ ਪ੍ਰੈਸ ਕਾਨਫਰੰਸ ਹੋਈ ਔਰ ਸਾਡੇ ਕਪੂਰਥਲੇ ਸ਼ਹਿਰ ਸੈਨਿਕ ਸਕੂਲ ਉੱਥੇ ਦੇ ਸਟੂਡੈਂਟ ਧਨੋਆ ਸਾਹਿਬ, ਜਦੋਂ ਉਹਨਾਂ ਦੇ ਸਿਰ ਤੇ ਦਸਤਾਰ ਦੇਖੀ ਤੇ ਜਿਨ੍ਹਾਂ ਨੇ ਇੰਨੇ ਸਰਜੀਕਲ ਅਟੈਕ ਕੀਤੇ, ਉਹਨਾਂ ਦੀ ਦਸਤਾਰ ਨੂੰ, ਉਹਨਾਂ ਦੀ ਏਅਰ ਫੋਰਸ ਨੂੰ ਦਲਵਿੰਦਰ ਦਿਆਲਪੁਰੀ ਵੱਲੋਂ ਸਲੂਟ।
ਸਲੂਟ ਹੈ ਬਿਲਕੁਲ। ਪੰਜਾਬ ਤਣ ਗਿਆ ਹੁਣ, ਹੌਸਲੇ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਫੌਜ ਦੇ ਵਿੱਚ ਕੋਈ ਗਿਆ, ਉਹਦੇ ਮਗਰੋਂ ਤੁਸੀਂ ਪਰਿਵਾਰਾਂ ਦੀ ਵੀ ਗੱਲ ਕੀਤੀ, ਪਰਿਵਾਰਾਂ ਦੇ ਵੀ ਵੱਡੇ ਹੌਸਲੇ ਹੁੰਦੇ ਹੈਗੇ। ਜੰਗ ਤਾਂ ਵੈਸੇ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦੀ, ਪਰ ਹੁਣ ਜੇ ਤੁਸੀਂ ਜਿਵੇਂ ਕਿਹਾ ਵੀ ਜੇ ਆਉਣਗੇ ਤਾਂ ਫਿਰ ਦੱਸਾਂਗੇ ਵੀ।
ਨਹੀਂ, ਇਹ ਗੱਲ ਹੈ ਕਰਨ ਜੀ ਕਿ ਸਭ ਤੋਂ ਪਹਿਲਾਂ ਤੇ ਸਾਡੀ ਉਹ ਜਿਹੜੀ ਭੈਣ ਦਾ ਸੰਧੂਰ, ਉਹ ਸੰਧੂਰ ਦੇ ਨਾਲ ਜਿਹੜਾ ਪੂਰਾ ਜਿਹੜਾ ਟਾਰਗੇਟ ਹੀ ਸੰਧੂਰ ਆਪਰੇਸ਼ਨ ਬਣ ਗਿਆ, ਉਸ ਭੈਣ ਦੇ ਜਜ਼ਬੇ ਨੂੰ ਤੇ ਉਸ ਪਰਿਵਾਰ ਨੂੰ ਸਲੂਟ ਹੈ। ਇਸੇ ਕਰਕੇ ਸਾਰੇ ਪਰਿਵਾਰਾਂ ਨੂੰ ਸਲੂਟ ਹੈ ਕਿ ਪਰਿਵਾਰ ਹੀ ਹੱਲਾਸ਼ੇਰੀ ਦਿੰਦੇ ਆ। ਪਰ ਅਸੀਂ ਕਲਾਕਾਰ ਨਹੀਂ ਚਾਹੁੰਦੇ ਕਿ ਇੱਕ ਨਾ ਉਧਰਲਾ ਕਮੇਡੀਅਨ ਕਿੰਗ ਆ ਠਾਕਰ ਹੈ ਨਾ, ਉਹ ਮੈਨੂੰ ਉਹਦਾ ਨਾਂ ਨਹੀਂ ਪੂਰਾ ਯਾਦ, ਪਰ ਮੈਂ ਉਹਦੀ ਪਹਿਲਾਂ ਬਹੁਤ ਰਿਸਪੈਕਟ ਕਰਦਾ ਸੀ। ਉਹਨੇ ਬੜੀਆਂ ਸਾਰੀਆਂ ਸਾਡੀਆਂ ਪੰਜਾਬੀ ਫਿਲਮਾਂ 'ਚ ਕੰਮ ਕੀਤਾ ਉਹਨੇ ਤੇ ਬੜੀ ਉਹਨੇ ਰੋਟੀ ਰੋਜੀ ਕਮਾਈ। ਪਹਿਲਾਂ ਕੁੜਤੇ ਪਜਾਮੇ ਤੋਂ ਟਾਈਆਂ ਤੱਕ ਆ ਗਏ, ਪੈਂਟ ਕੋਟਾਂ ਤੱਕ ਆ ਗਏ, ਹਨਾ, ਬੂਟਾਂ ਤੱਕ ਆ ਗਏ, ਜਰਾਬਾਂ ਤੱਕ ਆ ਗਏ। ਇੰਨੀ ਉਹਨੇ ਪੰਜਾਬ ਦੇ ਇੰਡੀਆ ਦੇ ਵਿੱਚ ਕਮਾਈ ਕੀਤੀ, ਹਨਾ। ਉਹਨੇ ਗਲਤ ਬੋਲਤਾ, ਸ਼ੇਰ ਬੋਲਤਾ, ਇਹ ਹਵਾਓਂ ਸੇ ਆਉਂਗੇ ਫਿਜ਼ਾ ਹੋ ਜਾਓਗੇ, ਫਲਾਣਾ ਢਿੰਗੜਾ ਲਟਰਨ ਪਟਰਨ। ਨਹੀਂ, ਪਰ ਮੈਂ ਕਲਾਕਾਰਾਂ ਨੂੰ ਨਹੀਂ ਇਸ ਕੰਮ 'ਚ ਆਉਣਾ ਚਾਹੀਦਾ, ਠੀਕ ਨਹੀਂ ਗੱਲ?
ਜਵਾਬ ਦਿੰਦੇ ਹੋ?
ਸਿਆਸਤਦਾਨਾਂ ਨੂੰ ਇਸ ਕੰਮ 'ਚ ਨਹੀਂ ਆਉਣਾ, ਖਿਡਾਰੀਆਂ ਨੂੰ ਇਸ ਕੰਮ 'ਚ ਨਹੀਂ ਆਉਣਾ ਚਾਹੀਦਾ। ਇਹ ਕੰਮ ਫੋਰਸਾਂ ਦਾ, ਠੀਕ ਨਹੀਂ ਗੱਲ? ਇਹ ਕੰਮ ਵੱਡੀਆਂ ਵੱਡੀਆਂ ਫੋਰਸਾਂ ਦਾ, ਇੰਟੈਲੀਜੈਂਸੀ ਦਾ ਹੈ, ਇਹ ਕੰਮ ਉਹਨਾਂ ਦਾ ਕੰਮ ਹੈ, ਕਲਾਕਾਰਾਂ ਨੂੰ ਇਸ ਕੰਮ 'ਚ ਨਹੀਂ ਆਉਣਾ ਚਾਹੀਦਾ।
ਹੂੰ।
ਪਰ ਅਸੀਂ ਕਹਿੰਦੇ ਹਾਂ ਕਿ ਵਾਘੇ ਦੀ ਸਰਹੱਦੇ ਤੈਨੂੰ ਤੱਤੀ ਵਾ ਨਾ ਲੱਗੇ।
ਗਾ ਕੇ ਇੱਕ ਵਾਰੀ।
ਆਹਾ ਨੀ ਵਾਘੇ ਦੀਏ ਸਰਹੱਦੇ ਤੈਨੂੰ ਤੱਤੀ ਵਾ ਨਾ ਲੱਗੇ, ਲੱਗਣ ਫੁੱਲ ਗੁਲਾਬ ਦੇ, ਤੇਰੇ ਦੋਈ ਪਾਸੀਂ ਵਸਦੇ ਨੀ ਅੜੀਏ ਪੁੱਤ ਪੰਜਾਬ ਦੇ।
ਆਹੋ।
ਹਾਏ ਤੇਰੇ ਦੋਹੀਂ ਪਾਸੀਂ ਵਸਦੇ ਨੀ ਅੜੀਏ ਪੁੱਤ ਪੰਜਾਬ ਦੇ। ਨੀ ਵਾਘੇ ਦੀਏ ਸਰਹੱਦੇ। ਚੰਨ ਜੰਡਿਆਲਵੀ ਸਾਹਿਬ ਇੰਗਲੈਂਡ 'ਚ ਬੈਠੇ ਨੇ ਬਜ਼ੁਰਗ, ਸਾਡੇ ਅੰਕਲ ਜੀ ਕੀ ਲਿਖਦੇ ਨੇ?
ਹੂੰ।
ਨੀ ਵਾਘੇ ਦੀਏ ਸਰਹੱਦੇ ਨੀ ਨਾ ਕਦੇ ਲੜਾਈ ਲੱਗੇ, ਹੋਣੀ ਬੜੀ ਖਰਾਬੀ ਆ। ਨੀ ਬੰਬ ਉਧਰ ਡਿੱਗਣ ਜਾਂ ਇੱਧਰ, ਮਰਨੇ ਪੁੱਤ ਪੰਜਾਬੀ ਆ। ਉਧਰ ਵੀ ਪੰਜਾਬ ਦਾ ਨੁਕਸਾਨ ਹੋ ਰਿਹਾ, ਇੱਧਰ ਵੀ ਪੰਜਾਬ ਦਾ ਨੁਕਸਾਨ ਹੋ ਰਿਹਾ।
ਹਾਂ। ਹੂੰ।
ਨੀ ਬੰਬ ਇੱਧਰ ਡਿੱਗਣ ਜਾਂ ਉਧਰ, ਮਰਨੇ ਪੁੱਤ ਪੰਜਾਬੀ ਆ। ਨੀ ਵਾਘੇ ਦੀਏ ਸਰਹੱਦੇ। ਉਹ ਜਿਹੜੇ ਕਲਾਕਾਰਾਂ ਨੇ ਬੋਲਿਆ, ਮੇਰਾ ਮੈਸੇਜ ਉਹਨਾਂ ਨੂੰ, ਇਹ ਮਿੱਟੀ ਜੇ ਇਹ channel ਦੇਖਣਗੇ।
ਹੂੰ। Mitti channel ਜੀ।
ਨੀ ਨਾ ਕਦੇ ਲੜਾਈ ਲੱਗੇ, ਹੋਣੀ ਬੜੀ ਖਰਾਬੀ ਆ। ਨੀ ਮਜ਼ਾਇਲ ਉਧਰ ਡਿੱਗੇ ਜਾਂ ਇੱਧਰ, ਮਰਨੇ ਪੁੱਤ ਪੰਜਾਬੀ ਆ। ਨੀ ਵਾਘੇ ਦੀਏ ਸਰਹੱਦੇ ਮੰਨੀਏ ਰੱਬ ਦੇ ਭਾਣੇ ਨੂੰ, ਕੋਈ ਅਜਮੇਰ ਸ਼ਰੀਫ ਨੂੰ ਤੜਫੇ ਤੇ ਤੜਫੇ ਕੋਈ ਨਨਕਾਣੇ ਨੂੰ। ਹਾਏ ਅਖੀਰ 'ਚ ਇਹ ਮੈਂ ਮੁਕਤਾ ਕਰਦਾ ਜੀ। ਨੀ ਵਾਘੇ ਦੀਏ ਸਰਹੱਦੇ ਅਸੀਂ ਹਾਕਮਾਂ ਦੇ ਹੁਕਮੀ ਬੱਧੇ, ਮੰਨੀਏ ਰੱਬ ਦੇ ਭਾਣੇ ਨੂੰ, ਕੋਈ ਅਜਮੇਰ ਸ਼ਰੀਫ ਨੂੰ ਤੜਫੇ ਤੇ ਤੜਫੇ ਕੋਈ ਨਨਕਾਣੇ ਨੂੰ। ਨੀ ਵਾਘੇ ਦੀਏ ਸਰਹੱਦੇ ਖਿੱਚ ਦਿੱਤੀ ਲਕੀਰ ਨੀ। ਅਸੀਂ ਦੇਖੋ ਦੋਸਤੋ ਕਿੰਨੀਆਂ ਡੂੰਘੀਆਂ ਗੱਲਾਂ ਕਰਦੇ ਹਾਂ, ਪਰ ਸਾਡਾ ਜੋ ਪਹਿਲਗਾਮ ਦੇ ਵਿੱਚ ਹੋਇਆ, ਜੋ ਪੁਲਵਾਮਾ ਦੇ ਵਿੱਚ ਹੋਇਆ, ਸਾਡਾ ਦਿਲ ਕੰਬ ਗਿਆ। ਖਿੱਚ ਦਿੱਤੀ ਲਕੀਰ ਨੀ, ਜਿਵੇਂ ਮਾਂ ਬੋਲੀ ਦੇ ਸਿਰ ਵਿੱਚ ਕੱਢਿਆ ਹੁੰਦਾ ਚੀਰ ਨੀ। ਹਾਏ ਜਿਵੇਂ ਮਾਂ ਬੋਲੀ ਦੇ ਸਿਰ ਵਿੱਚ ਕੱਢਿਆ ਹੁੰਦਾ ਚੀਰ ਨੀ। ਅਸੀਂ ਤੇ ਕਰਨ ਜੀ ਇੱਥੇ ਤੱਕ ਆ ਕਿ 14 ਅਗਸਤ ਨੂੰ ਹਰੇਕ ਸਾਲ ਮੋਮਬੱਤੀਆਂ ਜਗਾਈ ਦੀਆਂ ਉੱਥੇ ਬਾਰਡਰ ਤੇ ਜਾ ਕੇ ਵੀ ਚਾਨਣ ਹੋਵੇ।
ਹੂੰ। ਹੂੰ। ਹੂੰ।
ਅੰਮ੍ਰਿਤਸਰ ਤੋਂ ਸਾਡੇ ਰਮੇਸ਼ ਜੀ, ਸਤਨਾਮ ਸਿੰਘ ਮਾਨਕ ਸਾਹਿਬ ਹੁਣੀ ਤੇ ਇਹਦੇ ਹਰਭਜਨ ਸਿੰਘ ਬਰਾੜ ਸਾਈਂ ਮੀਆਂ ਮੀਰ ਇੰਟਰਨੈਸ਼ਨਲ ਫਾਊਂਡੇਸ਼ਨ ਵਾਲੇ, ਵੀ ਲੜਾਈ ਨਾ ਲੱਗੇ, ਮੋਮਬੱਤੀਆਂ ਨਾਲ ਚਾਨਣ ਹੋਵੇ, ਸਾਨੂੰ ਪਾਸਪੋਰਟ ਦੀ ਲੋੜ ਨਾ ਪਵੇ, ਸਾਨੂੰ ਇਮੀਗ੍ਰੇਸ਼ਨ ਦੀ ਲੋੜ ਨਾ ਪਵੇ, ਸਾਡਾ ਆਉਣ ਜਾਣ ਬਣਦਾ ਰਹੇ।
ਜੀ। ਹੂੰ। ਹੂੰ। ਹੂੰ।
ਪਰ ਜੋ ਸ਼ਰਾਰਤਾਂ ਕਰਦੇ ਆ, ਪਰ ਉਹਨੂੰ ਸਾਨੂੰ ਸਾਡੀ Indian army, air force, navy ਵਾਲੇ ਐਨ ਠੱਕਵਾਂ ਜਵਾਬ ਦੇ ਰਹੇ ਨੇ ਤੇ ਉਹਦੇ ਨਾਲ ਸਾਡਾ ਵੀ ਹਿੱਕ ਚੌੜੀ ਹੋ ਰਹੀ ਹੈ।
ਹੂੰ। ਹੂੰ। ਇੱਕ ਚੌੜੀ ਹੋ ਰਹੀ।
ਠੀਕ ਨਹੀਂ?
ਖਬਰਾਂ ਦੇਖ ਰਹੇ ਹੋ ਲਗਾਤਾਰ, ਨਿਗਾਹ ਰੱਖੀ ਹੋਈ ਹੈ।
ਲੈ ਜੀ ਲਗਾਤਾਰ ਖਬਰਾਂ ਦੇਖਣੀਆਂ ਕਿਉਂਕਿ ਲੜਾਈ ਜਦੋਂ ਕੋਈ ਲੱਗ ਜਾਂਦੀ ਹੈ, ਸਾਡਾ ਆਪਣਾ ਨੁਕਸਾਨ ਹੁੰਦਾ ਜੀ।
ਹੂੰ
ਲੋਕੀ ਡਰ ਜਾਂਦੇ ਨੇ, ਪ੍ਰੋਗਰਾਮ ਨਹੀਂ ਹੁੰਦੇ। ਤੇ ਹੁਣ ਤਾਂ ਅੱਗੇ ਮੇਲਿਆਂ ਦਾ ਸੀਜ਼ਨ ਸ਼ੁਰੂ ਹੋਣ ਵਾਲਾ, ਤੇ ਫਿਰ ਇਸ ਕਰਕੇ ਕਹਿੰਦੇ ਵੀ ਲੜਾਈ ਨਾ ਲੱਗੇ, ਕਿਉਂਕਿ ਜਾਈਦਾ ਸੀ ਮੇਲੇ ਲਿਸ਼ਕਾ ਕੇ ਡਾਂਗ ਨੂੰ ਲਾ ਕੇ ਮੋਢੇ ਮਿੱਤਰੋ, ਮਾਣਾ ਮੂੰਹੀ ਭਾਰ ਪਹਿਲਵਾਨ ਚੱਕਦੇ ਲਾ ਕੇ ਗੋਡੇ ਮਿੱਤਰੋ, ਨਿੱਤ ਭੱਤਾ ਲੈ ਕੇ ਜੱਟੀ ਖੇਤ ਜਾਂਵਦੀ ਸਿਖਰ ਦੁਪਹਿਰ ਨੂੰ, ਬੋਹੜਾਂ ਥੱਲੇ ਬੈਠ ਬਾਪੂ ਯਾਦ ਕਰਦੇ ਬਈ ਲਾਹੌਰ ਸ਼ਹਿਰ ਨੂੰ।
ਹੂੰ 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 ਹੂੰ
ਬਣ ਸਕੇ ਭਾਈ, ਬਣਨਾ ਨਹੀਂ ਉਹਨਾਂ ਨੇ, ਬਣ ਸਕੇ ਭਾਈ ਗਲ ਪਾਲੋ ਜੱਫੀਆਂ, ਉਹ ਛੱਡ ਦਿਓ ਵੈਰ ਨੂੰ।
ਹੂੰ
ਬੋਹੜਾਂ ਥੱਲੇ ਬੈਠ ਬਾਪੂ ਯਾਦ ਕਰਦੇ ਲਾਹੌਰ ਸ਼ਹਿਰ ਨੂੰ। ਹਾਏ, ਅਸੀਂ ਇੱਥੇ ਤੱਕ ਕਹਿ ਚੁੱਕੇ ਹਾਂ ਕਿ ਸੁਖੀ ਵਸੇ ਕਸ਼ਮੀਰ ਮੁੱਕੇ ਰੇੜਕਾ ਪਿਸ਼ੌਰ ਦਾ, ਕਰੀ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ।
ਹੂੰ ਹੂੰ
ਜਦੋਂ ਕਿ ਅਸੀਂ ਗਾ ਗੂ ਕੇ ਜਾਂ ਨੇੜੇ ਹੁੰਦੇ ਆ, ਉਧਰੋਂ ਨੇੜੇ ਹੁੰਦੇ, ਉਧਰੋਂ ਫੇਰ ਕੋਈ ਪਟਾਕਾ ਪੈ ਜਾਂਦਾ, ਫੇਰ ਕੋਈ ਵਾਰਦਾਤ ਹੋ ਜਾਂਦੀ ਹੈ, ਸਾਡਾ ਸਾਰੇ ਕੀਤੇ ਕਰਾਏ ਤੇ ਪਾਣੀ ਫਿਰ ਜਾਂਦਾ।
ਹੂੰ ਹੂੰ ਹੂੰ
ਅਸੀਂ ਜ਼ੀਰੋ ਨਹੀਂ, ਅਸੀਂ ਮਾਈਨਸ ਜ਼ੀਰੋ ਹੋ ਜਾਂਦੇ ਸਾਰੇ ਕਲਾਕਾਰ।
ਹੂੰ ਹੂੰ
ਪਰ ਮੈਂ ਹੱਥ ਜੋੜ ਕੇ ਕਹਿੰਦਾ, ਬੇਨਤੀ ਕਰਦਾ ਜਿਹੜੇ ਉੱਧਰਲੇ ਕਮੇਡੀਅਨ ਕਲਾਕਾਰ ਹੈ, ਠੀਕ ਹੈ ਅਸੀਂ ਤੁਹਾਡੇ ਡਰਾਮੇ ਬਹੁਤ ਦੇਖਦੇ ਹਾਂ, ਫਿਲਮਾਂ ਬਹੁਤ ਦੇਖਦੇ, ਕਮੇਡੀ ਦੇਖਦੇ ਹਾਂ, ਪਰ ਸਾਡੀ ਇੰਡੀਆ ਬਾਰੇ ਬੁਰਾ ਨਾ ਬੋਲਿਓ, ਇਹ ਧਿਆਨ ਰੱਖਿਓ।
ਹੂੰ ਹੂੰ ਬਿਲਕੁਲ, ਤੁਸੀਂ ਜਿਵੇਂ ਕੋਸ਼ਿਸ਼ਾਂ ਕਰਦੇ ਹੋ, ਜਿਵੇਂ 14 ਅਗਸਤ ਦੀ ਤੁਸੀਂ ਗੱਲ ਕੀਤੀ ਵੀ ਕਿਤੇ ਭਾਈਚਾਰਕ ਸਾਂਝ ਉਭਰੇ, ਵਿਚਾਲੇ ਕੋਈ ਸ਼ਰਾਰਤ ਹੋ ਜਾਂਦੀ, ਫਿਰ ਮਨ ਜ਼ਿਆਦਾ ਦੁਖਦਾ ਕਿ ਤੁਹਾਡੀਆਂ ਉਹ ਕੋਸ਼ਿਸ਼ਾਂ ਵੀ ਕਿਤੇ ਨਾ ਕਿਤੇ ਖਤਮ ਹੋ ਜਾਂਦੀਆਂ ਹੈਗੀਆਂ।
ਅਸੀਂ ਫੇਲ ਹੋ ਜਾਂਦੇ ਹਾਂ ਜੀ, ਪਰ ਸ਼ਰਾਰਤ ਕਰਨ ਵਾਲੇ ਦਾ, ਸ਼ੈਤਾਨ ਦਾ ਦਿਮਾਗ ਵੱਡਾ।
ਹੂੰ
ਅਸੀਂ ਮਿਹਨਤ ਕਰਦੇ ਹਾਂ, ਹੋਮਵਰਕ ਕਰਦੇ ਹਾਂ ਵੀ ਯਾਰ ਜੇ ਅਸੀਂ ਇਸ ਦੁਨੀਆ 'ਤੇ ਜੇ ਪਰਮਾਤਮਾ ਨੇ ਸਾਨੂੰ ਗਾਉਣ ਪਾਣੀ ਦਿੱਤਾ ਹੋਇਆ ਤੇ ਕੋਈ ਭਾਈਚਾਰੇ ਦੀ ਗੱਲ ਕਰੀਏ, ਕੋਈ ਸਾਂਝ ਦੀ ਗੱਲ ਕਰੀਏ, ਕੋਈ ਆਵਾਮ ਤੱਕ, ਦੁਨੀਆ ਤੱਕ ਕੋਈ ਮੈਸੇਜ ਆਵੇ, ਕਿਉਂਕਿ message of all people all body convey, ਹਰੇਕ ਦੋਨਾਂ ਦੇਸ਼ਾਂ 'ਚ ਜਾਵੇ ਕਿ।
ਹੂੰ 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 ਹੂੰ
ਪਰ ਅਸੀਂ ਉੱਥੇ ਫੇਲ ਹੋ ਜਾਂਦੇ ਹਾਂ। ਪਰ
ਫਿਕਰ ਹੈ ਉਹ ਜਵਾਨਾਂ ਦੀ ਜਿਹੜੇ ਖੜੇ ਨੇ ਇਸ ਟਾਈਮ ਸਰਹੱਦਾਂ?
ਲੈ ਜੀ ਲੈ, ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ, ਠੀਕ ਨਹੀਂ ਗੱਲ।
ਹੂੰ
ਅਸੀਂ ਤਮਾਮ ਸਾਰੇ ਹੀ ਕਲਾਕਾਰ ਉਹਨਾਂ ਨੂੰ ਇੱਥੋਂ ਵੀਰ ਕਾਵ ਗਾ ਗਾ ਕੇ, ਵੀਰ ਕਾਵ ਗਾ ਗਾ ਕੇ, ਰਸ ਪਾ ਪਾ ਕੇ ਅਸੀਂ ਚਾਹੇ YouTube ਤੇ, Facebook ਤੇ, Instagram ਤੇ, ਮੈਸੇਂਜਰ ਤੇ ਉਹਨਾਂ ਨੂੰ ਹੱਲਾਸ਼ੇਰੀ ਦਿੰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਹਮੇਸ਼ਾ ਹੀ ਉਹ ਸਾਡੇ ਹਿੰਦੁਸਤਾਨ ਦੀ ਰੱਖਿਆ ਕਰਦੇ ਰਹਿਣ।
ਹੂੰ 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 ਹੂੰ
ਤੇ ਅਸੀਂ ਉਹਨਾਂ ਦੇ ਸਿਰ ਤੇ ਹੀ ਜਾਣੀ ਕਿ ਸਤਿਕਾਰਯੋਗ, ਸਾਡੇ ਹੀ ਸਨਮਾਨਯੋਗ ਸਾਰੇ ਹੀ ਆਰਮੀ ਪਰਸਨ ਉਹ ਜਿੰਦਾਬਾਦ, ਕੋਈ ਵੀ ਰੈਜੀਮੈਂਟ ਹੈ ਪਰ ਉਹ ਜਿੰਦਾਬਾਦ।
ਹੂੰ ਉਹ ਜਿੰਦਾਬਾਦ। ਬਹੁਤ ਬਹੁਤ ਧੰਨਵਾਦ। ਲਾਸਟ 'ਚ ਕੀ ਕਹਿੰਦੇ ਹੋ ਜਿਹੜੇ ਲੋਕ ਤੁਹਾਨੂੰ ਦੇਖ ਰਹੇ, ਖਾਸ ਕਰ ਜੇ ਫੌਜੀ ਵੀ ਦੇਖ ਰਿਹਾ ਤੁਹਾਡੀ ਇੰਟਰਵਿਊ ਤਾਂ?
ਹਾਂ ਬਸ ਜੀ, ਡਟੇ ਰਹੋ ਜੀ, ਭਜਾਈ ਚੱਲ ਘੋੜਾ ਕਿਤੇ ਤਾਂ ਪਿੰਡ ਆਊਗਾ, ਕਿਉਂਕਿ ਬਸ ਤੁਹਾਡੇ ਸਾਰੇ ਵਾਸਤੇ ਇਹੀ ਹੈ ਕਿ ਨਾ ਉਹ ਅੱਕਦੇ ਤੇ ਨਾ ਕਦੇ ਥੱਕਦੇ, ਜਿਹੜੇ ਰੱਬ ਤੇ ਭਰੋਸਾ ਸਦਾ ਰੱਖਦੇ, ਉਹ ਦੁਨੀਆ ਤੇ ਛਾ ਜਾਂਦੇ ਨੇ, ਜਿਹੜੇ ਨਜ਼ਰਾਂ ਨਿਸ਼ਾਨਿਆਂ ਤੇ ਰੱਖਦੇ ਉਹ ਮੰਜ਼ਿਲਾਂ ਨੂੰ ਪਾ ਜਾਂਦੇ ਨੇ।
ਹਾਂ। ਹੂੰ ਹੂੰ ਹੂੰ
ਦੋਸਤੋ, ਗਿੱਦੜ ਭਮਕੀਆਂ ਤੋਂ ਨਹੀਂ ਡਰਨਾ, ਹਮੇਸ਼ਾ ਜਿੱਤ ਜਿਹੜੀ ਹੈ ਉਹ ਸੱਚ ਦੀ ਹੁੰਦੀ ਹੈ, ਹਮੇਸ਼ਾ ਜਿੱਤ ਜਿਹੜੀ ਹੈ ਉਹ ਚੜ੍ਹਦੀ ਕਲਾ ਦੀ ਹੁੰਦੀ ਹੈ। ਤੇ ਫਿਰ ਦੁਬਾਰਾ ਤੁਸੀਂ ਮੇਰੇ ਪਿੰਡ ਆਏ ਹੋ, ਨਿੱਘੀ ਜੀ ਆਇਆਂ।
ਬਹੁਤ ਬਹੁਤ ਧੰਨਵਾਦ। ਸੋ ਦਲਵਿੰਦਰ ਦਿਆਲਪੁਰੀ ਜੀ ਪ੍ਰਸਿੱਧ ਗਾਇਕ ਨੇ ਪੰਜਾਬ ਦੇ, ਗੱਲਬਾਤ ਕਰ ਰਹੇ ਸੀਗੇ। ਭਾਈਚਾਰਕ ਸਾਂਝ ਦੀ ਵੀ ਇਹਨਾਂ ਨੇ ਗੱਲ ਕੀਤੀ, ਜਿਸ ਤਰੀਕੇ ਸਾਂਝ ਨੂੰ ਉਭਾਰਨ ਦੇ ਲਈ ਲਗਾਤਾਰ ਯਤਨ ਕਰਦੇ, ਪਰ ਜਦੋਂ ਸ਼ਰਾਰਤਾਂ ਹੋਈਆਂ ਤਾਂ ਹਿੱਕ ਤਾਣ ਕੇ ਇਹਨਾਂ ਨੇ ਆਪਦੇ ਵੀਰ ਰਸ 'ਚ ਗੀਤ ਵੀ ਗਾਏ। ਤੇ ਜਿਵੇਂ ਪੂਰਾ ਪੰਜਾਬ ਅਰਦਾਸ ਕਰ ਰਿਹਾ ਹੈ ਕਿ ਇੱਧਰ ਹਰਮੰਦਰ ਉੱਧਰ ਨਨਕਾਣਾ, ਪੂਰਾ ਪੰਜਾਬ ਕਰੇ ਅਰਦਾਸਾਂ, ਵਰਤੇ ਨਾ ਕੋਈ ਭਾਣਾ, ਤਾਂ ਇਹੋ ਜਿਹੇ ਭਾਣੇ ਨਾ ਹੀ ਜਿਹੜੇ ਵਰਤਣ, ਪੰਜਾਬ ਦੀ ਸਾਂਝ ਬਣੀ ਰਹੇ, ਲੋਕ ਇੱਕ ਦੂਜੇ ਨਾਲ ਜੁੜੇ ਰਹਿਣ। ਪਰ ਜੇ ਸ਼ਰਾਰਤਾਂ ਹੋਣਗੀਆਂ, ਇਨਸਾਨੀਅਤ ਦਾ ਨੁਕਸਾਨ ਹੋਏਗਾ ਤਾਂ ਜਵਾਬ ਦੇਣਾ ਵੀ ਭਾਰਤ ਜਾਣਦਾ ਹੈ। ਆਪਣੇ ਸਹਿਯੋਗੀ ਅਰੁਣ ਕਰਨ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।